ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਨ ਚਿੜੀ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਬੁੱਤ ਇੱਥੋਂ ਮੰਨ ਕੇ ਚੱਲੋ ਵੀ 4 ਕਿਲੋਮੀਟਰ ਦੀ ਦੂਰੀ ਤੇ ਨਗਰ ਵਸਿਆ ਹੋਇਆ, ਉਹਦਾ ਬੋਰਡ ਆ ਜਿਹੜਾ ਵੱਡੇ ਹਾਈਵੇ ਦੇ ਉੱਤੇ ਲੱਗਿਆ ਹੋਇਆ। ਬਾਕੀ ਐਡਰੈਸ ਆਪਾਂ ਆਂਢ ਗੁਆਂਢ ਦੇ ਨਗਰ ਬਾਈ ਤੋਂ ਵੀ ਪੁੱਛ ਦਿਆਂਗੇ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਚਾਰ ਝੋਟੀਆਂ ਮੱਝਾਂ ਲਾ ਸਕਦੇ ਆ ਸੱਜਣੋ, ਫੋਰ ਸੇਲ ਵਿਕਾਊ ਆ। ਤੇ ਨੋਟ ਕਰਿਓ ਵੀ ਬੰਦੇ ਦੀ ਕਮੀ ਕਰਕੇ ਵੀ ਲੇਬਰ ਵਾਲਾ ਬੰਦਾ ਜਿਹੜਾ ਸੱਜਣ ਸਾਥ ਛੱਡ ਗਿਆ, ਜਿਹਦੇ ਕਾਰਨ ਇਹਨਾਂ ਨੇ ਇਹ ਪਸ਼ੂ ਫੋਰ ਸੇਲ ਵਿਕਾਊ ਕੀਤੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਦੋ ਝੋਟੀਆਂ ਸੱਜਣੋ ਗੱਭਣਾਂ, ਕਿੰਨਾ ਕਿੰਨਾ ਟਾਈਮ ਲੈਂਦੀਆਂ, ਕਿਹੜਾ ਕਿਹੜਾ ਸੂਆ, ਸਾਰੀ ਡਿਟੇਲ ਮਾਲਕ ਤੋਂ ਲੈਨੇ ਆ। ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਐਂਡ ਤੱਕ ਵੀਡੀਓ ਵੇਖਣ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਠੀਕ ਠਾਕ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ ਜੀ?
ਹਾਂਜੀ, ਬਹੁਤ ਵਧੀਆ।
ਨਾਂ ਕੀ ਮੇਰੇ ਵੀਰ ਦਾ?
ਮੇਰਾ ਨਾਂ ਤਾਂ ਸੁਖਦੀਪ ਸਿੰਘ ਹੈ। ਇਹ ਜਿਹਦੀਆਂ ਝੋਟੀਆਂ ਵਾ, ਉਹਦਾ ਨਾਂ ਹਰਦੀਪ ਸਿੰਘ, ਮੇਰੇ ਚਾਚਾ ਜੀ ਦਾ ਬੇਟਾ ਵਾ।
ਠੀਕ ਆ ਜੀ।
ਤੇ ਉਹ ਮੈਨੂੰ ਸਾਰੀ ਡਿਟੇਲ ਦੇ ਕੇ ਗਿਆ ਵਾ, ਤੇ ਉਹ ਡਿਟੇਲ ਤੁਹਾਨੂੰ ਦੇ ਦਿੰਦੇ ਜੀ ਜੋ ਵੀ ਹੈਗੀ ਝੋਟੀਆਂ ਦੀ।
ਠੀਕ ਆ। ਤੇ ਇਹ ਆਪਣੇ ਬੰਦੇ ਦੀ ਕਮੀ ਕਰਕੇ ਹੀ ਵੇਚ ਰਹੇ ਨਾ?
ਬਿਲਕੁਲ ਜੀ, ਬੰਦਾ ਇਹਨਾਂ ਦਾ ਵਿੱਚੇ ਸਾਥ ਛੱਡ ਗਿਆ ਤੇ ਜਿਹੜਾ ਬੰਦਾ ਹੈ ਨਾ ਹਰਦੀਪ ਸਿੰਘ, ਇਹ ਮਾਲ ਦਾ ਬੜਾ ਸ਼ੌਕੀਨ ਆ।
ਹਾਂਜੀ, ਠੀਕ ਆ।
ਉਹਦੇ ਕੋਲ ਡੰਗਰ ਭੁੱਖੇ ਵੇਖੇ ਨਹੀਂ ਜਾਂਦੇ।
ਠੀਕ ਆ।
ਤੇ ਉਹਦੇ ਕਰਕੇ ਸੋਨੇ ਵਰਗਾ ਜਿਹੜਾ ਮਾਲ ਆ ਨਾ, ਉਹ ਦੇ ਰਿਹਾ, ਦੇਣ ਨੂੰ ਤੇ ਨਹੀਂ ਜੀ ਕਰਦਾ ਉਹਦਾ, ਪਰ ਹੁਣ ਬੰਦੇ ਦੀ ਕਮੀ ਕਰਕੇ ਆਪ ਉਹ ਜ਼ਿਆਦਾ ਮਤਲਬ ਪੱਠਾ ਡੱਕਾ ਪਾ ਨਹੀਂ ਸਕਦਾ, ਤਾਂ ਨਾ ਹੀ ਪਾਉਂਦਾ, ਬੰਦਿਆਂ ਕੋਈ ਪਵਾਉਂਦਾ।
ਹਾਂਜੀ, ਠੀਕ ਹੈ ਜੀ।
ਤੇ ਉਹ ਬੰਦੇ ਜਾਣ ਦੇ ਕਰਕੇ ਜਿਹੜਾ ਸੋਨਾ ਵਾ ਨਾ, ਉਹ ਘਰੋਂ ਦੇ ਰਿਹਾ।
ਤੇ ਆਪਣਾ ਐਡਰੈਸ ਕੀ ਹੈ ਜੀ?
ਐਡਰੈਸ ਹੈਗਾ ਜੀ ਪਿੰਡ ਵਨਚੜੀ ਆ, ਤੇ ਜਿਹੜੇ ਕੋਲ ਪਿੰਡ ਆ ਵਰਪਾਲ ਆ, ਚੱਬਾ ਵਾ।
ਹਾਂਜੀ, ਵਰਪਾਲਾ ਇੱਥੋਂ ਨੇੜੇ ਹੀ ਹੈ?
ਹਾਂ, ਵਰਪਾਲ ਤਕਰੀਬਨ 2-2.5 ਕਿਲੋਮੀਟਰ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ?
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੈ ਜੀ ਆਪਣਾ।
ਤੇ ਮੋਬਾਈਲ ਨੰਬਰ ਭਾਜੀ ਦਾ ਕੀ ਆ?
ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ 900 ਪੂਰਾ।
ਹਾਂਜੀ।
ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 700 ਪੂਰਾ, ਤੇ ਅੱਗੇ ਹੈਗਾ ਜੀ 97 80 761।
ਹਾਂਜੀ। ਹਾਂਜੀ, ਕੋਈ ਗੱਲ ਨਹੀਂ। ਲਓ ਵੀ ਸੱਜਣੋ, ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ। ਵੀਰੇ ਹੋਈ ਮਾੜਾ ਜਿਹਾ ਪਿੱਛੇ। ਤੇ ਬਾਈ ਜੀ ਆਹ ਝੋਟੀ ਮੰਨ ਲਓ ਵੀ ਕਿੰਨੇ ਚਿਰ ਦੀ ਗੱਭਣ ਆ ਤੇ ਕਿਹੜਾ ਸੂਆ?
ਇਹਦੇ ਤਕਰੀਬਨ 15 ਤੋਂ 15-18 ਦਿਨ ਹੀ ਰਹਿ ਗਏ ਆ ਜੀ ਇਹਦੇ।
15 ਤੋਂ 20 ਦਿਨ ਦੀ ਕੱਚੀ ਆ, ਸੂਆ ਪਹਿਲਾਂ ਹੀ ਆ।
ਹਾਂ, 20 ਦਿਨ ਦੀ ਕੱਚੀ ਆ, ਬਾਕੀ ਪਹਿਲਾ ਸੂਆ ਹੀ ਆ।
ਤੇ ਉਮਰ ਕਿੰਨੀ ਕੁ ਹੋ ਗਈ?
ਉਮਰ ਹੋਏਗੀ ਕੋਈ ਪੌਣੇ ਕੁ 3 ਸਾਲ ਦੇ, 2.5।
ਮੰਨ ਲਓ ਵੀ ਚੌਗੀ ਹੋ ਗਈ।
ਹਾਂ, ਚੌਗੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਸੱਜਣੋ, ਤਲੀ ਇਹਨੇ ਪੱਟਣੀ ਸਟਾਰਟ ਕਰਤੀ ਆ, ਥਣ ਥੁਣ ਚੰਗਾ ਲੱਗਾ ਹੋਇਆ। ਬਾਕੀ ਤੋਰ ਕੇ ਵੇਹਣੇ ਆਪਾਂ ਤੇ ਦੋ ਝੋਟੀਆਂ ਦੀ ਤੋਰ ਤੁਹਾਨੂੰ ਚੈੱਕ ਕਰਾਵਾਂਗੇ, ਕਿਉਂਕਿ ਤੁਸੀਂ ਖਰੀਦਣੀਆਂ। ਤੇ ਬਾਈ ਜੀ, ਕੋਈ ਭਾਰ ਭੂਰ ਦੀ ਸ਼ਿਕਾਇਤ ਕੋਈ ਉਵੇਂ?
ਨਹੀਂ, ਬਿਲਕੁਲ ਨਹੀਂ ਹੈਗੀ।
ਓਕੇ ਆ ਨਾ?
ਬਿਲਕੁਲ ਓਕੇ।
ਤੇ ਬਾਈ, ਇਹਨੂੰ ਤੋਰੀਏ ਮਾੜੀ ਜੀ ਖੋਲ ਕੇ।
ਮੈਂ ਖੋਲਦਾ ਵੀਰ, ਖੋਲਿਆ।
ਇਹ ਬੰਦਾ ਵੀ ਆਪਣਾ ਇੱਥੋਂ ਗਵਾਂਢੀਆਂ ਦਾ ਤਰਲਾ ਮਾਰਿਆ ਵੀ ਚੱਲ ਆਵੀਂ 2 ਮਿੰਟ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਹੀ ਲੈ ਜਾ ਵੀਰੇ, ਕੋਈ ਗੱਲ ਨਹੀਂ। ਸੱਜਣੋ, ਕੱਦ ਸੋਹਣਾ ਝੋਟੀ ਦਾ, ਪਿੱਠ ਪੁੜਾ ਚੰਗਾ, ਬਾਕੀ ਲਿਓਲਟੀ ਜਿਹੜੀ ਪੱਟਣੀ ਸ਼ੁਰੂ ਕਰਤੀ ਆ ਕੱਟੀ ਨੇ। ਤੇ ਬਾਕੀ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਜਿਹੜੀ ਕੱਟੀ ਦੀ ਚੰਗੀ ਆ, ਤੇ ਪੱਠੇ ਜ਼ਰੂਰ 20 ਦਿਨ ਪਾਉਣੇ ਪੈਣੇ ਆ।
ਬਾਕੀ ਚੰਗੇ ਸੀਮਨ ਦੀ ਆ।
ਅੱਛਾ ਜੀ।
ਹਾਂ।
ਕਿਹੜੇ ਸੀਮਨ ਦੀ, ਕੋਈ ਹੈ ਜੱਜਮੈਂਟ?
ਦਾਰੇ ਦੀ ਹੈ ਜੀ, ਦਾਰੇ ਦਾ ਟੀਕਾ ਲਵਾਇਆ।
ਦਾਰੇ ਦੀ ਕੱਟੀ ਆ ਇਹ?
ਹਾਂ, ਲక్ష్ਮੀ ਡੇਅਰੀ ਵਾਲਿਆਂ ਦਾ ਦਾਰਾ।
ਕਿਆ ਬਾਤ! ਅੱਛਾ ਬਾਈ ਜੀ।
ਹਾਂਜੀ, ਹਾਂਜੀ।
ਸਾਂਭਣ ਲਈ ਥੋੜਾ ਜਿਹਾ ਰਹਿ ਗਿਆ ਹਨਾ, ਜੇ ਦਾਰੇ ਦੀ ਕੱਟੀ ਆ ਤਾਂ ਬਹੁਤ ਚੰਗੀ ਬਲੱਡ ਲਾਈਨ ਆ ਹਨਾ।
ਬਹੁਤ ਵਧੀਆ ਸੀਮਨ ਦੀ ਹੈ ਜੀ।
ਤੇ ਬਾਈ ਜੀ, ਇਹਦਾ ਰੇਟ?
ਰੇਟ ਇਹਦਾ
ਕੀ ਰੇਟ ਰਹੂਗਾ ਵੀਰ ਜੀ ਇਹ ਇੱਕ ਨੰਬਰ?
ਇਹਦਾ ਇੱਕੋ ਹੀ ਆ, 75,000 ਰੁਪਈਆ ਮੰਗਦੇ ਆ, ਮਾਣ ਤਾਣ ਹੀ ਹੋਣਾ ਇਹਦੇ ਵਿੱਚੋਂ, ਕੋਈ ਬਹੁਤਾ ਨਹੀਂ ਹੋਣਾ, ਕਿਉਂਕਿ ਹੈ ਹੀ ਬਿਲਕੁਲ ਸੋਨਾ ਹੀ ਸਮਝੋ ਤੁਸੀਂ, ਇਹ ਬਹੁਤ ਵਧੀਆ ਚੀਜ਼ ਆ।
ਵੀ ਇਹ ਆਪਾਂ ਨੂੰ ਰੀਅਲ ਪਤਾ ਵੀ ਦਾਰੇ ਦੀ ਕੱਟੀ ਆ ਨਾ?
ਹਾਂ, ਬਿਲਕੁਲ, ਬਿਲਕੁਲ।
ਤੇ 75,000 ਰੁਪਈਆ ਦੀ ਡਿਮਾਂਡ ਆ।
75,000 ਡਿਮਾਂਡ ਆ।
ਤੇ ਮੌਕੇ ਤੇ ਮਾਣ ਤਾਨ ਕਰ ਦਿਆਂਗੇ ਕੋਈ ਦੂਰੋਂ ਨੇੜੇ ਆਏ ਭੈਣ ਭਰਾ ਦਾ। ਹਾਂ, ਚਲੋ ਕੋਈ ਨਹੀਂ, ਉਹਦਾ ਆਪਾਂ ਨੂੰ ਪਤਾ ਸਾਂਭ ਕੇ ਏਡੀ ਕੀਤੀ ਆ।
ਹਾਂ, ਬਿਲਕੁਲ।
ਤੇ ਖਰਚੇ ਬਹੁਤ ਪੈ ਜਾਂਦੇ ਆ।
ਬਿਲਕੁਲ ਖਰਚੇ।
ਤੇ ਬਾਈ ਜੀ, ਆਹ ਝੋਟੀ, ਇਹ ਵੀ ਸੀਮਨ ਕਿਸੇ ਚੰਗੇ ਦੀ ਆ?
ਹਾਂਜੀ, ਇਹ ਵੀ ਕੋਹੇ ਨੂਰ ਦੀ ਆ।
ਕਿਆ ਬਾਤ ਆ। ਅੱਛਾ, ਇਹ ਕੋਹੇ ਨੂਰ ਦੀ ਆ ਆਪ।
ਚੰਗਾ ਸ਼ੌਕੀਨ ਆ ਮੇਰਾ ਭਰਾ ਜਿਹੜਾ ਨਾ, ਵਧੀਆ ਵਾ।
ਅੱਛਾ, ਵੀ ਚੰਗੇ ਟੀਕੇ ਲਵਾਏ ਇਹਨੇ ਮੱਝਾਂ ਦੇ।
ਮਾੜਾ ਡੰਗਰ ਨਹੀਂ ਰੱਖਦਾ।
ਠੀਕ ਆ।
ਚੰਗੇ ਡੰਗਰ।
ਤੇ ਇਹ ਦਿਨ ਕਿੰਨੇ ਲੈਂਦੀ ਹੈ? ਖੋਲੀਂ ਵੀਰੇ, ਹੈ ਇਹਨੂੰ ਲੈ ਜਾ। ਇਹ ਦਿਨ ਕਿੰਨੇ ਲੈ ਜੂ, 20 ਦਿਨ ਇਹ ਵੀ?
ਹਾਂ, 20 ਕੁ ਦਿਨ ਲੈ ਜੂਗੀ ਜੀ। ਬਾਕੀ ਇਹ ਕੁਦਰਤ ਦੇ ਹੱਥ ਹੁੰਦਾ, 5-7 ਦਿਨ ਵੱਧ ਵੀ ਖੜ ਸਕਦੀ, ਘੱਟ।
ਹਾਂ, ਇਹ ਵੱਧ ਲੈ ਜੂਗੀ, ਇਹ ਹਜੇ ਤਲੀ ਪੱਟੀ ਐ ਇਹਨੇ ਹਨਾ, ਥੋੜੀ ਆ।
ਹਾਂਜੀ, ਹਾਂਜੀ, ਬਿਲਕੁਲ।
ਆਹ ਛੇਤੀ ਸੂ ਪੂਗੀ ਝੋਟੀ। ਤੇ ਬਾਕੀ ਸੱਜਣੋ, ਤੁਸੀਂ ਜਦੋਂ ਕੋਲੇ ਆ ਕੇ ਵੇਖੋਗੇ, ਗੈਸ ਆਪ ਲਾ ਲਿਓ ਵੀ। ਬਾਈ ਦਾ ਨੰਬਰ ਚੱਲਦਾ ਰਹੂਗਾ ਸਕਰੀਨ ਤੇ। ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਥਣ ਬਹੁਤ ਚੰਗਾ ਲੱਗਾ ਤੇ ਕੋਹੇ ਨੂਰ ਦੀ ਆ। ਤੇ ਸੱਜਣੋ, ਇਹਨਾਂ ਦੇ ਦੱਸਣ ਮੁਤਾਬਕ ਇਹ ਦਾਰੇ ਦੀ ਆ। ਬਾਕੀ ਘਰੇ ਜੰਮੀਆਂ ਪਲੀਆਂ ਤਾਂ ਮੰਨ ਕੇ ਚੱਲੋ ਵੀ ਪਤਾ ਹੀ ਹੁੰਦਾ। ਤੇ ਵੀਰ ਜੀ, ਇਹਦਾ ਰੇਟ ਕੀ ਰਹੂਗਾ? ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ 65,000 ਮੰਗਦਾ ਵਾ ਤੇ ਮਾਣ ਤਾਣ ਹੀ ਹੋਣਾ ਬਿਲਕੁਲ।
65,000 ਰੁਪਈਆ ਇਹਦੀ ਡਿਮਾਂਡ ਆ ਤੇ ਮੌਕੇ ਤੇ ਮਾਣ ਤਾਣ ਆ।
ਮਾਣ ਤਾਣ ਥੋੜਾ ਬਹੁਤਾ ਹੋਣਾ।
ਠੀਕ ਹੈ ਜੀ। ਤੇ ਆਹ ਕੱਟੀ ਆ ਜਿਹੜੀ ਜੀ ਝੋਟੀ?
ਇਹਨਾਂ ਦੇ ਘਰ ਦੀ ਆ ਇਹ ਵੀ।
ਇਹ ਆਮ ਹੀ ਆ ਕਿ ਇਹ ਵੀ ਕਿਸੇ ਟੀਕੇ ਦੀ ਆ?
ਨਹੀਂ, ਇਹ ਵੀ ਟੀਕੇ ਦੀ ਆ। ਜਿੰਨਾ ਇਹਨਾਂ ਕੋਲ ਮਾਲ ਹੈਗਾ ਨਾ, ਉਧਰ ਝੋਟੇ ਵੱਲ ਵੀ ਭਾਵੇਂ ਮਾੜਾ ਜਿਹਾ ਦਿਖਾ ਲਓ।
ਹਾਂਜੀ।
ਸਾਰਾ ਮਾਲ ਚੰਗਾ ਹੀ ਰੱਖਿਆ ਵੀਰ ਨੇ।
ਠੀਕ ਆ।
ਸਿਰਫ ਦਿੱਕਤ ਬੰਦੇ ਦੀ ਆ ਗਈ, ਬੰਦੇ ਦੇ ਕਰਕੇ ਇਹ ਸੋਨੇ ਵਰਗਾ ਮਾਲ ਜਿਹੜਾ ਉਹ ਘਰੋਂ ਮਤਲਬ ਵੇਚਣਾ ਪੈ ਰਿਹਾ ਵਾ, ਨਹੀਂ ਤੇ ਵੇਚਣ ਨੂੰ ਉਹਦਾ ਵੀ ਮਨ ਨਹੀਂ ਕਰਦਾ, ਸ਼ੌਕੀਨ ਬੰਦਾ ਵਾ।
ਇਹਦੀ ਉਮਰ ਕਿੰਨੀ ਹੋ ਗਈ ਹੈ ਜੀ?
ਤਕਰੀਬਨ 2-2 ਸਾਲ ਹੀ ਆ, ਕੋਈ 1.75 ਸਾਲ ਦੀ ਉਹ ਹੋਏਗੀ ਤੇ 2 ਸਾਲ ਦੀ ਇਹ ਹੋਏਗੀ।
2-2 ਸਾਲ ਦੀਆਂ ਦੋਨੇ ਮੰਨ ਲਈਏ। ਤੇ ਹਜੇ ਟੀਕੇ ਤਾਂ ਨਹੀਂ ਮੰਗੇ ਇਹਨਾਂ ਨੇ?
ਹਾਂਜੀ ਹਾਂਜੀ। ਨਹੀਂ ਨਹੀਂ, ਅਜੇ ਨਹੀਂ ਮੰਗੇ।
ਠੀਕ ਆ, ਵੀ ਹਜੇ ਮੰਨ ਲਓ ਬਣੀਆਂ ਨਹੀਂ। ਤੇ ਬਾਈ ਜੀ ਥਣ ਥੁਣ ਇਹਨਾਂ ਦੇ ਚਾਰ ਹੀ ਆ ਨਾ ਵੀਰੇ, ਵਿਖਾਈਆਂ ਇਹਨੂੰ ਝੋਲੀਆਂ ਇਹਨਾਂ ਦੀਆਂ।
ਹਾਂ, ਥਣ ਥੁਣ ਬਹੁਤ ਵਧੀਆ।
ਮੈਂ ਖੋਲ ਖੋਲਾਂ।
ਨਹੀਂ ਨਹੀਂ, ਖੋਲਣੀਆਂ ਨਹੀਂ, ਖੋਲਣੀਆਂ ਨਹੀਂ, ਇਹ ਨਹੀਂ ਤੋਰਨੀਆਂ ਆਪਾਂ।
ਓਹੋ। ਅੱਛਾ, ਹਾਂ, ਚਾਰ ਆ।
ਚਾਰ ਹੀ ਆ ਨਾ, ਵੇਖ ਲੈ ਚੰਗੀ ਤਰ੍ਹਾਂ, ਇਹਦੇ ਵੀ ਚਾਰ ਹੀ ਆ।
ਹਾਂ, ਚਾਰ ਹੀ ਇਹਦੇ ਹੀ।
ਨਹੀਂ ਠੀਕ ਆ, ਭਗਤ ਬੰਦਾ ਆ ਸੱਜਣੋ, ਨੋਟ ਕਰਿਓ। ਤੇ ਆਹ ਝੋਟੀ ਸਾਰੀ ਜੈਡ ਬਲੈਕ ਆ, ਇਹ ਵੀ ਚੈੱਕ ਕਰ ਲਓ। ਇਹਦੇ ਜ਼ਰੂਰ ਪੂਛ ਵਾਲ ਜਿਹੜੇ ਵਾਈਟ ਆ, ਬਾਕੀ ਡਰਦੀਆਂ ਤੁਹਾਨੂੰ। ਇਹਦੇ ਵੀ ਥਣ ਨੋਟ ਕਰ ਲਓ, ਝੋਲੀ ਚੰਗੀ ਆ, ਉਦੋਂ ਵੀ ਵਧੀਆ, ਵਾਕਈ ਕੋਈ ਸ਼ੱਕ ਨਹੀਂ।
ਦੂਜੀ ਤੇ ਉਦੋਂ ਵੀ ਵਧੀਆ ਜੀ।
ਤੇ ਬਾਈ ਜੀ ਇਹਨਾਂ ਦਾ ਰੇਟ ਕੀ ਰਹੂਗਾ ਝੋਟੀਆਂ ਦਾ?
ਇਹ ਦੇ ਦਿਆਂਗੇ ਜੀ 22-22 ਹਜ਼ਾਰ ਰੁਪਈਆ।
ਇਹਨਾਂ ਦਾ 22-22 ਹਜ਼ਾਰ ਰੁਪਈਆ ਜਿਹੜਾ ਰੇਟ ਆ। ਤੇ ਬਾਕੀ ਮੌਕੇ ਤੇ ਕੋਈ ਭੈਣ ਭਰਾ ਰਿੰਗ ਲਾਉਂਦਾ ਹਨਾ।
ਹਾਂ,
ਤੇ
ਹਾਲੇ ਦੁੱਧ ਨਹੀਂ ਨਿਕਲਣਾ,
ਥੋੜਾ ਬਹੁਤਾ ਮਾਣ ਤਾਣ ਹੋਊਗਾ।
ਹੈਂ
ਹਾਲੇ ਦੁੱਧ ਨਹੀਂ ਨਿਕਲਣਾ, ਮਾਂ ਖਿੱਚਣ ਲੱਗੇ ਥਣ।
ਨਹੀਂ ਨਹੀਂ ਵੀਰ ਜੀ, ਹਜੇ ਨਹੀਂ ਖਿੱਚਦੇ ਆਪਾਂ ਥਣ, ਹਜੇ ਇਹਨਾਂ ਨੂੰ ਗੱਬਣਾ ਕਰਾਵਾਂਗੇ, ਫੇਰ ਥਣ ਖਿੱਚਾਂਗੇ ਇਹਨਾਂ ਦੇ। ਕਿਉਂ ਭਗਤ ਬੰਦਾ ਮੈਂ ਤੁਹਾਨੂੰ ਦੱਸਿਆ ਨਾ। ਬਸ ਪੁੱਤ ਬਸ, ਥਣ ਬਹੁਤ ਚੰਗਾ ਲੱਗਾ ਸੱਜਣੋ, ਨੋਟ ਕਰ ਲਿਓ।
ਬਾਦਸ਼ਾਹ ਨਾ ਕੀ ਕਰਦੀ ਵੇ।
ਆ ਜਿਹੜੀ 3 ਨੰਬਰ ਤੇ ਝੋਟੀ ਆ ਨਾ, ਪੂਰਾ ਚੰਗਾ ਇਹਨੂੰ ਥਣ ਲੱਗਿਆ ਹੋਇਆ, ਥੋੜੀ ਡਰਦੀ ਆ। ਤੇ ਬਾਕੀ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਚੈੱਕ ਇਹ ਕਰਵਾ ਹੀ ਦੇਈਏ। ਵੇਖੋ ਉਂਗਲ ਉਂਗਲ ਜੱਡੇ ਥਣ ਲੱਗਿਆ ਕਰਮ ਵਾਲੀ ਨੂੰ, ਵੇਖੋ ਕਿਆ ਬਾਤ ਆ, ਸਾਰੀ ਜੈਡ ਬਲੈਕ ਆ ਸੱਜਣੋ, ਚੰਗੀ ਕੱਟੀ ਮੈਂ ਤਿਆਰ। ਬਾਈ ਜੀ ਇਹਨਾਂ ਦਾ 22-22 ਹਜ਼ਾਰ ਰੇਟ ਆ ਨਾ?
ਹਾਂਜੀ, ਇਹਨਾਂ ਦਾ 22-22 ਹਜ਼ਾਰ ਰੁਪਈਆ ਦੇ।
ਠੀਕ। ਲਓ ਵੀ ਸੱਜਣੋ, ਇਹ ਵੀਡੀਓ ਕਵਰ ਕਰ ਲਈ ਆਪਾਂ ਪਿੰਡ ਵਨ ਝਿੜੀ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ।
ਵਨ ਚੜੀ।
ਦੋ ਝੋਟੀਆਂ ਸੱਜਣੋ ਗੱਬਣਾ ਚੈੱਕ ਪਾਸ ਲਾ ਲਓ, ਤਿਆਰੀ ਦੇ ਵਿੱਚ ਹੀ ਆ, ਤੇ ਦੋ ਬਣਨ ਨੂੰ ਤਿਆਰ ਆ। ਚਾਰ ਜਾਨਵਰ ਇਸ ਪਿੰਡ ਦੇ ਵਿੱਚੋਂ ਆਪਾਂ ਕਵਰ ਕਰ ਲਏ ਆ। ਤੇ ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।